ये जोड़ों के लिए, कमर का दर्द के लिए, घुटनों का दर्द के लिए।
ਅੱਛਾ, ਤੇਲ ਆ ਇਹ।
चौरासी जड़ी बूटियों का तेल है।
ਇਹ ਭਾਈ
सारी जड़ी बूटियां दीदी, देसी अक है, कौच बीज है, सालम मिश्री, सालम कट्टा, बेड़े, पहाड़ी इमली, बच लकड़ी, देसी तुम्बे हैं, सुंट है, बड़ी हर है, मलट्ठी है, काव है, रतन जोत है, कुलंजन है, भैंसा ताड़ है।
ਲਓ ਜੀ ਭਾਈ, ਅਮਰੂਦ ਖਰੀਦ ਹੋ ਰਹੇ ਆ ਤੇ ਗੱਡੀ ਆਪਾਂ ਨੇ ਕਰ ਲਈ ਜੀ। ਲੋਕਲ ਗੁਰਦੁਆਰਾ ਸਾਹਿਬ ਘੁਮਾਉਣਗੇ ਵੀਰ ਹੋਣੀ ਤੇ ਇਨੋਵਾ ਕਰ ਲਈ ਆਪਾਂ, ਲੱਗਿਆ ਵੀਰ ਕੱਢਣ। ਤੇ ਸੱਤ ਗੁਰਦੁਆਰਾ ਸਾਹਿਬ ਆ ਜੈਸਮੀਨ, ਹਨਾ? ਠੀਕ ਹੈ, ਤੇ ਚੱਲਦੇ ਆ ਜੀ ਫਿਰ, ਤੁਹਾਨੂੰ ਵੀ ਦਿਖਾਉਂਦੇ ਆ ਗੁਰਦੁਆਰਾ ਸਾਹਿਬ, ਘੁਮਾਉਂਦੇ ਆ ਭਾਈ, ਦਰਸ਼ਨ ਤੁਹਾਨੂੰ ਵੀ ਕਰਾਉਂਦੇ ਆ ਸਾਰੇ ਗੁਰਦੁਆਰਾ ਸਾਹਿਬ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਤੁਰੇ ਹੋਏ ਆ ਜੀ ਹਜੂਰ ਸਾਹਿਬ ਦੀ ਯਾਤਰਾ ਤੇ, ਤੇ ਮਾਲਕ ਦੀ ਕਿਰਪਾ ਨਾਲ ਸਾਡਾ ਬਹੁਤ ਵਧੀਆ ਸਫ਼ਰ ਰਿਹਾ ਤੇ ਐਨ ਠੀਕ ਠਾਕ ਰਹੇ, ਤੰਦਰੁਸਤ ਰਹੇ ਸਾਰੇ ਜਣੇ ਤੇ ਮਾਲਕ ਦੀ ਕਿਰਪਾ ਨਾਲ ਹਰ ਗੁਣ ਵੀ ਸਾਡੀ ਠੀਕ ਰਹੀ। ਉੱਦਾਂ ਥੋੜ੍ਹੀ ਜਿਹੀ ਤੰਗ ਹੋ ਗਈ ਤੀ ਸਫ਼ਰ ਵਿੱਚ, ਕਿਉਂਕਿ ਸਫ਼ਰ ਹਜੇ ਕਰਿਆ ਨਹੀਂ ਕਦੇ, ਨਿਆਣੀ ਹੈਗੀ ਆ, ਤੁਹਾਨੂੰ ਪਤਾ ਹੀ ਆ, ਨਿਆਣਾ ਤਾਂ ਭਾਲਦਾ ਏ ਘੁੰਮਣਾ ਫਿਰਨਾ। ਹੁਣ ਗੱਡੀ ਦੇ ਵਿੱਚ ਕਿੰਨਾ, ਜੇ ਗੱਡੀ ਦੇ ਵਿੱਚ ਘੁਮਾਵੇਂ ਘੁਮਾਉਂਦੇ ਵੀ ਤੇ ਉਹਨੂੰ ਤੁਰ ਕੇ ਮਤਲਬ ਵੱਧ ਤੋਂ ਵੱਧ ਆਪਣਾ ਡੱਬਾ ਬੰਦਾ ਘੁੰਮ ਲੂੰਗਾ, ਹੈ ਨਾ, ਤਾਂ ਫੇਰ ਵੀ ਉਹਨੂੰ ਬਾਹਰ ਵਾਲੀਆਂ ਚੀਜ਼ਾਂ ਥੋੜ੍ਹੀ ਦਿਖਣੀਆਂ। ਜਿੱਦਾਂ ਹੁਣ ਬਾਹਰ ਕੱਢ ਲਈ, ਉਰੇ ਉਰੇ ਜਦੋਂ ਆਈ ਹੈ, ਉਰੇ ਹੁਣ ਆਲੇ ਆਲੇ ਦੁਆਲੇ ਸਾਰੀਆਂ ਬਿਲਡਿੰਗਾਂ ਬੁਲਡਿੰਗਾਂ ਵੱਲ ਦੇਖੀ ਜਾਂਦੀ, ਧਿਆਨ ਜਾਂਦਾ ਹੈ ਨਾ ਬੱਚੇ ਦਾ। ਸੋ ਇਹ ਗੱਲ ਹੋਰ ਆ, ਉੱਥੇ ਤਾਂ ਟ੍ਰੇਨ ਦੇ ਅੰਦਰ ਅੰਦਰ ਹਨੇਰਾ ਹੀ ਹਨੇਰਾ ਤਾ ਜੀ, ਤਾਂ ਕਰਕੇ ਬਹੁਤ ਤੰਗ ਹੋਈ। ਚਲੋ ਕੋਈ ਗੱਲ ਨਹੀਂ, ਬਾਕੀ ਹੋਰ ਕਿਰਪਾ ਰਹੀ ਮਾਲਕ ਦੀ, ਸੱਚੇ ਪਾਤਸ਼ਾਹ ਦੀ, ਠੀਕ ਠਾਕ ਪਹੁੰਚ ਗਏ ਆ ਜੀ। ਰੂਮ ਸਾਨੂੰ ਮਿਲ ਗਿਆ ਲੰਗਰ ਹਾਲ ਦੇ ਕੋਲ ਤੇ ਆਪਾਂ ਸਾਰੇ ਜਣੇ ਨਹਾ ਧੋ ਲਏ, ਤਿਆਰ ਹੋ ਲਏ ਤੇ ਦਸਤਾਰ ਮੈਂ ਭਾਈ ਸਵੇਰੇ ਸਾਜਰੀ ਸਜਾ ਲਈ ਸੀਗੀ ਆਪਣਾ ਉਹ ਟ੍ਰੇਨ ਦੇ ਵਿੱਚ। ਹੁਣ ਥੋੜ੍ਹੀ ਜਿਹੀ ਇਹਦੀ ਸੈਟਿੰਗ ਕਰਦਾ, ਥੋੜ੍ਹਾ ਜਿਹਾ ਵਲ ਜਿਹੇ ਪੈ ਗਏ, ਨਹਾ ਨੂਹ ਕੇ ਆਇਆ ਨਾ ਇਹਦੇ ਕਰਕੇ, ਤੇ ਤਾਂ ਕਰਕੇ ਜੀ ਹੁਣ ਬਸ ਚਾਲੇ ਲੱਗੇ ਆ ਜੀ ਪਾਉਣ। ਤੁਹਾਨੂੰ ਅੱਜ ਘੁਮਾਉਣਾ ਜੀ ਨੰਦੇੜ ਸਾਹਿਬ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜੇ ਸਾਡੇ ਕਰਕੇ ਕੋਈ ਬੰਦੇ ਦੇ ਕਿਸੇ ਨੂੰ ਦਰਸ਼ਨ ਹੋ ਜਾਵੇ ਤਾਂ ਅਸੀਂ ਸੁਭਾਗੇ ਹੋਵਾਂਗੇ ਭਾਈ, ਸਾਡੀ ਸਮਝ ਲਓ ਕਹਿ ਲਓ ਵੀ ਮਿਹਨਤ ਨੂੰ ਫਲ ਲੱਗੂਗਾ, ਹੈ ਨਾ। ਜੇ ਕੋਈ ਮਹਾਰਾਜ ਨੂੰ ਮਹਾਰਾਜ ਦੇ ਦਰਸ਼ਨ ਕਰ ਲੂੰਗਾ ਸਾਡੇ ਨਜ਼ਰੀਏ, ਸਾਨੂੰ ਨਜ਼ਰੀਆ ਮਹਾਰਾਜ ਨੇ ਹੀ ਬਣਾਇਆ ਇੱਥੇ ਭੇਜਣ, ਹੈ ਨਾ। ਅਤੇ ਆਪਾਂ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕਰਦੇ ਰਹਾਂਗੇ ਅਤੇ ਜੁੜੇ ਰਹੋ ਬਲੌਗਾਂ ਦੇ ਨਾਲ ਜੀ। ਅੱਜ ਹੁਣ ਚੱਲਦੇ ਹਾਂ ਅੰਦਰ, ਸਾਰੇ ਹੋ ਗਏ ਰੈਡੀ ਅਤੇ ਫਿਰ ਨਿਕਲਦੇ ਹਾਂ ਜੀ। ਪਹਿਲਾਂ ਛਕੀਏ ਪ੍ਰਸ਼ਾਦਾ, ਫਿਰ ਅੱਗੇ ਦੇਖਦੇ ਹਾਂ ਜੀ ਬੱਸ ਮਿਲਦੀ ਆ ਗੁਰਦੁਆਰਾ ਸਾਹਿਬ ਜਾਣ ਨੂੰ ਜਾਂ ਆਟੋ ਲਈਏ ਜਾਂ ਟੈਕਸੀ ਕਰੀਏ, ਹੈ ਨਾ। ਉਹ ਫਿਰ ਸਾਰਾ ਕੁਛ ਹੁਣ ਤੁਹਾਨੂੰ ਬਲੌਗ ਦੇ ਵਿੱਚ ਪਤਾ ਲੱਗੀ ਜਾਣਾ ਜੀ। ਆਜੋ ਚੱਲਦੇ ਹਾਂ ਜੀ ਅੰਦਰ, ਸਾਰੇ ਹੋ ਗਏ ਰੈਡੀ, ਸਾਰਿਆਂ ਨੂੰ ਮਿਲਦੇ ਹਾਂ ਜੀ।
ਲਓ ਜੀ ਭਾਈ, ਮਾਤਾ ਜੀ ਵੀ ਸਾਡੇ ਰੈਡੀ ਹੋ ਗਏ, ਲੱਡੂ ਵੀ ਸਾਡਾ ਰੈਡੀ ਹੋ ਗਿਆ।
ਹੋਰ
ਬੁਲਾਓ ਮੰਮੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਾਤਾ ਜੀ ਭਾਈ ਐਨ ਸਕਾਫ ਆ ਮੰਮੀ, ਆ ਸਕਾਫ ਆ ਅੱਜ ਮੈਂ ਕਹਿੰਦਾ ਆਹ ਸਿਆਲ ਦਾ ਪਹਿਲਾ ਸਕਾਫ ਬੰਨਿਆ।
ਹਾਂ, ਨਾ ਬੰਨ ਕੇ ਤਾਂ ਆਈ ਵੀ ਤੇ ਮੈਂ ਦੂਆ ਉਹ ਕਾਲੇ ਜਿਹੇ ਪਟਕਾ ਬੰਨ ਕੇ।
ਮੈਂ ਉਹੀ ਦੇਖਾਂ ਮੈਂ ਉਹ ਬਲੈਕ, ਹਾਂ ਕਾ ਪੂਰਾ ਕਾਲਾ ਦਾ ਉਹ, ਤੇ ਆਹ ਵਾਲਾ।
ਹਾਂ, ਮੇਰਾ ਉਹ ਜਿਹਾ ਵੀ ਹੈ।
ਹਾਂ
ਫਿਰ ਮੇਰੇ ਬਈ ਮੇਰੇ ਤੇ ਨਹੀਂ ਰਹਿ ਹੁੰਦਾ, ਮੇਰੇ ਤਾਂ ਕੰਨਾਂ ਨੂੰ ਲੱਗ ਜਾਵੇ ਨਾ ਹਵਾ, ਅਸੀਂ ਨਹੀਂ ਹਟਦਾ।
ਹਾਂ ਹਾਂ
ਮੈਂ ਹੁਣ ਮਜਬੂਰੀ ਨੂੰ ਬੰਨਣਾ ਪੈਂਦਾ। ਹੁਣ ਐ ਹੁੰਦਾ ਇੱਕ ਇੱਕ ਫਾਇਦਾ ਵੀ ਹੈ, ਥੋੜਾ ਜਿਹਾ ਐ ਵੀ ਲੱਗਦਾ ਵੀ ਨਿਆਣਿਆਂ ਵਾਂਗੂ ਸਕਾਫ ਜਿਹਾ ਬੰਨੀ ਫਿਰਦੀ ਆ।
ਹੂੰ <laughs> ਨਹੀਂ ਚਲੋ ਗੁਰਦੁਆਰਾ ਸਾਹਿਬ 'ਚ ਤਾਂ ਠੀਕ ਲੱਗਦਾ।
ਪਰ ਪਤਾ ਕਿਆ ਗੱਲ ਹੈ, ਗੁਰਦੁਆਰਾ ਸਾਹਿਬ ਆਏ ਆ ਵੀ ਹੁਣ ਜੇ ਚੁੰਨੀ ਉੱਤਰ ਵੀ ਜਾਵੇ ਤਾਂ ਸਿਰ ਤਾਂ ਢਕਿਆ ਵਾ।
ਹੂੰ ਬਿਲਕੁਲ ਹਾਂ, ਚੁੰਨੀ ਕਈ ਵਾਰ ਨਿਆਣੇ ਕਰਕੇ।
ਨਿਆਣੇ ਗੱਲ ਕਈ ਵਾਰ ਚੱਕਣੇ ਚ ਜਾਂ ਤਿਲਕਦੀਆਂ ਚੁੰਨੀਆਂ, ਕਈ ਵਾਰ ਨਿਆਣੇ ਗੱਲ ਵੀ ਹੋ ਜਾਂਦੀ ਉੱਧਰ ਉੱਧਰ।
ਹਾਂ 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 ਬਿਲਕੁਲ ਬਿਲਕੁਲ।
ਫਿਰ ਸਕਾਫ ਬੰਨਿਆ ਹੋਊਗਾ, ਸਿਰ ਨੰਗਾ ਨਹੀਂ ਹੋਊਗਾ।
ਹਾਂ ਇਹ ਤਾਂ ਹੈ।
ਵੈਸੇ ਇੱਕ ਗੱਲ ਹੋਰ ਆ, ਮੇਰਾ ਸਿਰ ਸਕਾਫ ਬਗੈਰ ਮੈਂ ਰਹਿ ਨਹੀਂ ਸਕਦੀ, ਮੇਰੀ ਗਰਦਨ ਸਿਰ ਲੱਗ ਜਾਂਦਾ ਦੁਖਣ, ਫਿਰ ਬੰਨਣਾ ਪੈਂਦਾ ਮੈਨੂੰ ਜ਼ਰੂਰੀ।
ਹੂੰ ਇਹ ਵੀ ਗੱਲ ਆ ਜੀ। ਹੂੰ ਤੇ ਇੱਧਰ ਭਾਈ ਮਿਲੋ ਜੀ ਜੈਸਮੀਨ ਨੂੰ, ਇਹ ਸਮਾਨ ਦੀ ਸੈਟਿੰਗ ਸ਼ੂਟਿੰਗ ਕਰਦੀ ਫਿਰਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਈ ਲੋਕ ਅੱਜ ਬਹੁਤ ਜੜੇ ਨੇ, ਮੈਂ ਆਪਣੀ ਮੰਮੀ ਦੇ ਸਿਰ ਬੁਹਾਇਆ ਏ ਤੇ ਕਈਆਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਆ।
ਹਾਂ ਲੈ ਅੱਛਾ ਠੀਕ ਆ।
ਸੋ ਅਸੀਂ ਜਲਣ ਵਾਲੇ ਨੂੰ ਹੋਰ ਜਲਾਵਾਂਗੇ।
ਲੋਕ ਵੀ ਤਾਂ ਮੇਰੇ ਹੀ ਕਹਿੰਦੇ।
ਦੇਖ ਲੈ ਮੰਮੀ ਮੈਨੂੰ ਸੁਣਾਉਂਦੀ ਆ ਇਹ ਹੈਂ।
ਹੋਰ
ਇਹ ਸਭ ਕੁਝ ਸੈੱਟ ਆ।
ਮੈਂ ਮੈਂ ਇਹਨੂੰ ਕਿਹਾ, ਮੈਂ ਕਿਹਾ ਦੱਸ ਟਾਈਮ ਖਰਾਬ ਹੋਈ ਜਾਂਦਾ, ਤੂੰ ਆਪ ਸਿਰ ਪਾ ਲਾ। ਕਹਿੰਦੀ ਨਹੀਂ ਮੈਂ ਤਾਂ ਮੰਮੀ ਤੇ ਉਹ ਬਹਾਨਾ ਦੱਸ।
ਠੀਕ ਹੈ, ਉੱਥੇ ਬੜੀ ਦੀਦੀ ਵਾਹੀ ਜਾਂਦੀ ਹੈ ਇੱਥੇ ਮੈਂ ਚੱਲ ਮੈਂ ਕਹ ਦੇਣੀ ਮਹਿੰਦੀ ਆ, ਮਹਿੰਦੀ ਆਪਦੇ ਹੁੰਦੀ ਵੀ ਹੈ ਨਹੀਂ, ਆਪਦੇ ਨਹੀਂ ਹੁੰਦੀ ਆ ਭਾਈ।
ਤੇ ਹਾਂ ਮਿੰਡੀਆਂ ਆਪ ਤੇ ਨਹੀਂ ਹੁੰਦੀਆਂ ਇਹ, ਆਹ ਮਿੰਡੀਆਂ ਕਰੀਆਂ ਜੀ ਨੇ ਨਿਆਣੀ ਨੇ।
ਮਾਰੇ ਨਿਆਣੇ ਹੁੰਦੇ ਹਮੇਸ਼ਾ, ਜਿੰਨੇ
ਨਹੀਂ ਹਾਂ, ਹੋਰ ਕਿਆ, ਮਾਂ ਬਾਪ ਦਾ ਨਿਆਣੇ ਆ
ਉਹ ਤਾਂ ਹੈ
ਮਰਜ਼ੀ ਬੜੇ ਬਣ ਜਾਓ।
ਭਾਈ।
ਇੱਕ ਬੈਗ 'ਚ ਸਾਰਾ ਕੁਝ ਰੈਡੀ ਹੋ ਗਿਆ, ਬਸ ਪਾਣੀ ਬੋਇਲ ਕਰਵਾ ਲਓ।
ਬਿਲਕੁਲ ਬਿਲਕੁਲ। ਹਾਂ
ਉਹ ਮੇਨ ਚੀਜ਼ ਤਾਂ ਰਹਿ ਗਈ ਜਿਹ 'ਚ ਘੋਲ ਕੇ ਦੇਣਾ ਕੋਲੀ ਚਮਚਾ।
ਕੋਲੀ।
ਕੌਲੀ ਚਮਚਾ ਪਾ ਪਹਿਲਾਂ।
ਸਾਰੇ ਰਵਿੰਦਰ ਦੇ ਕਾਰਨਾਮੇ ਆ ਇਹ, ਬਸ ਮੈਨੂੰ ਪਜ਼ਲ ਕਰਕੇ ਰੱਖਿਆ ਪਿਆ, ਮੇਰੇ ਤੇ ਸਮਾਨ ਹੀ ਭੁੱਲ ਹੋਈ ਜਾਂਦਾ।
ਹਾਂ ਕੌਲੀ ਚਮਚਾ ਪਾ ਲਿਆ ਭਾਈ ਸਾਰਾ ਸਮਾਂ।
ਸਾਰੇ ਤੁਹਾਡੇ ਕਾਰਨਾਮੇ ਆ ਇਹ।
ਚੱਲ ਕੋਈ ਨਾ ਮੇਰੇ
ਇਹੋ ਜਿਹਾ ਮੈਨੂੰ ਪਜ਼ਲ ਕਰਿਆ, ਦੇਖ ਲਓ ਸਾਰਾ ਸਮਾਨ ਰਹੀ ਜਾਂਦਾ।
ਦੀਦੀ ਭੈਜ ਲਾ ਕੋਈ ਆ ਗਾਲਾਂ ਤੁਹਾਨੂੰ ਕੱਢੀ ਜਾਂਦੀ।
ਅੱਜ ਮੈਂ ਨਵਾਂ
ਦੇਖੋ ਸਾਲਾ ਸਾਹਿਬ ਆ ਗਿਆ ਮੇਰੇ ਹੱਕ 'ਚ, ਬੁਲਾਓ ਜੀ ਪਹਿਲਾਂ ਫਤਿਹ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ,
ਹਾਂ ਤੇ ਨਾ ਦੀਦੀ ਭੈਜਲ ਆਪ ਹੋਈ ਵੀ ਆ।
ਨਹੀਂ
ਗਾਲਾਂ ਤੁਹਾਨੂੰ ਕੱਢਣ ਲੱਗੇ ਸਾਰੇ।
ਹਾਂ ਹੋਰ
ਜੀ, ਸੋਹਣਾ ਲੱਗਦਾ ਸੂਟ ਮੇਰਾ।
ਗੁੱਸਾ ਤੁਹਾਡੇ ਪਰ ਆ ਨਾ।
ਹਾਂ ਸੂਟ ਤਾਂ ਸੋਹਣਾ ਏ ਵੈਸੇ, ਹੁਣ ਆਪਾਂ ਗੁਰੂ ਘਰ ਆਏ ਵੇ ਆ ਹਨਾ।
ਫੇਰ ਵੀ ਥੋੜੀ ਜਿਹੀ ਫੇਰ ਵੀ ਟੌਰ ਤਾਂ ਕੱਢਣੀ ਬਣਦੀ ਐ, ਇਹ ਥੋੜੀ ਵੀ ਸੁੱਤੇ ਪਏ ਉੱਠ ਕੇ ਚੱਲ ਜਾਓ।
ਹਾਂ ਸੂਟ ਸੋਹਣਾ ਨਹੀਂ ਚੱਲ ਨਹੀਂ ਸੂਟ ਤਾਂ ਸੂਟ ਤਾਂ ਠੀਕ ਆ, ਸੋਹਣਾ ਏ।
ਬਾਬਾ ਜੀ ਨੂੰ ਵੀ ਸੋਹਣੇ ਲੱਗੀ ਸੀ, ਵੈਸੇ ਤਾਂ ਉਹਨਾਂ ਨੂੰ ਤਾਂ ਲੱਗਦੇ ਹੀ ਆ।
ਉਹਨਾਂ ਨੇ ਤਾਂ ਬੱਚੇ, ਉਹਨਾਂ ਨੂੰ ਤਾਂ ਸਾਰੇ ਸੋਹਣੇ ਲੱਗਣੇ ਹੀ।
ਹਾਂ, ਉਹਨਾਂ ਤਾਂ ਜੇ ਜੇ ਮਰਜ਼ੀ ਹੈ, ਚਾਹੇ
ਹੂੰ
ਕਾਲੇ ਕੁਲੇ ਨੀਲੇ ਤੋਲੇ ਜਿਹੜੇ ਮਰਜ਼ੀ ਬਣ
ਨਹਾਤੇ ਚਾਹੇ।
ਹਾਂ ਨਹੀਂ ਬਿਲਕੁਲ ਸਾਰੇ ਉਹਨਾਂ ਦੇ ਭਾਈ ਬੱਚੇ ਆ।
ਜਾਈਏ, ਤੇ ਫਟੇ ਪੁਰਾਣੇ ਕੱਪੜੇ ਪਾ ਕੇ ਚੱਲ ਜੀਏ, ਉਹਨਾਂ ਨੇ ਤਾਂ ਵੀ ਗਾਣ ਵਾਲੇ ਲਾਉਣੇ ਆ।
ਹਾਂ ਬਿਲਕੁਲ।
ਹੋਰ
ਮੈਂ ਦੇਖ ਲਾ ਲੈ ਛਿੱਲੀ ਬਿੱਲੀ ਨੂੰ।
ਤੇ ਲੱਡੂ ਸਾਡਾ ਪਿਆ ਛੁੱਤਾ ਭਾਈ ਹੈਂ, ਕਾਂ ਤੋਂ ਸਾਡੀ ਛੁੱਤੀ ਪਈ ਆ ਜੀ, ਛੁੱਤੀ ਪਈ ਆ।
ਚਲੋ
ਤੇ ਹੁਣ ਭਾਈ ਚੱਲੀਏ ਫਿਰ ਮਹਾਰਾਜ ਦੇ ਕਰੀਏ ਦਰਸ਼ਨ, ਨਾਲੇ ਕਰਾਈਏ ਤੁਹਾਨੂੰ।
ਦੇਖੀ ਕਰਨਾ ਪਿੱਛੇ।
ਦੇਖੀ ਦੇਖੀ ਪੁੱਤ।
ਚਲੋ ਚਲੋ ਚਲੋ।
ਤੇ ਐਂ ਕਰੋ ਕਰਨ, ਫੋਨ ਚੱਕ ਪੁੱਤ ਆਪਣਾ, ਪਾਵਰ ਬੈਂਕ ਰਹਿਣ ਦੇ ਉਰੀ ਹਨਾ, ਕਿ ਲਿਜਾਣਾ?
ਉਹ ਚੱਕਣ ਦੇ ਲੱਗੇ ਲੈ ਚੱਲਦੇ ਆ।
ਨਹੀਂ, ਪਾ ਲਓ ਪਾ ਲਓ ਪਾ ਲਓ।
ਚੱਲ ਹੈ ਇਹਦੀ ਮੈਂ ਪਾ ਦੇ ਫਿਰ, ਮੇਰੇ ਵਾਲੇ ਹੈਂਡਬੈਗ 'ਚ ਪਾ ਦੇ।
ਸੱਠ ਹੋ ਗਿਆ, ਬ- ਵਿੱਚ ਪਾ ਦੇ ਜੀ।
ਤੇ ਬਾਕੀ ਭਾਈ ਸਮਾਨ
ਕਰਨ ਤਾਰ ਕੱਢਦੀ, ਤੈਨੂੰ ਪਤਾ ਨਾ ਲੋ ਹੋ ਜਾਂਦਾ ਉਹ।
ਤਾਰ ਕੱਢ ਕੇ ਪਾਈ ਪੁੱਤ, ਲੋਹ ਹੋ ਜਾਂਦਾ ਜੇ ਤਾਰ ਵਿੱਚ ਰਹਿ ਜਾਵੇ।
ਆਹ ਤਾਰ ਕੱਢਦੀ ਜੀ। ਲੈ ਹੈਡਫੋਨ ਦੇ ਦੇ ਇੱਧਰ।
ਲੈ ਜਾਓ, ਲੈ ਜਾਓ।
ਹਾਂ ਹਾਂ ਵੀ।
ਤੇ ਬਾਕੀ ਹੁਣ ਸਮਾਨ ਸਾਡਾ ਰਹੂਗਾ ਜੀ ਉਰੀ, ਤਾਲਾ ਆਪਾਂ ਨੇ ਲਾ ਦੇਣਾ।
ਜੀਜੂ, ਸੌਰੀ ਰਵਿੰਦਰ ਜੀਜੂ।
ਪਾ ਦੇ ਇਹਦੇ 'ਚ ਪਾ ਦੇ। ਕਰਨ ਉਹ ਉੱਥੇ ਤਾਲਾ ਪਿਆ ਪੁੱਤ, ਚੱਕ ਕਿੱਥੇ ਆ ਉਹ ਤਾਲਾ? ਤਾਲਾ ਜਿੰਦਾ ਇੱਥੇ ਦੇਖ ਹੈਗਾ
ਤਾਲਾ ਤਲਵਾ ਤਾਲਾ। ਆ ਇੱਕ ਇੱਕ ਆਪਾਂ ਮੇਨ ਚੀਜ਼ ਭੁੱਲ ਗਏ,
ਇਹਨੂੰ ਇੱਥੇ ਹੀ ਪਏ ਰਹਿਣ ਦੋ, ਡਾਕਟਰ ਤੋਂ ਤੁਸੀਂ ਕਿਆ ਕਰਨਾ।
ਕਿਆ?
ਹਰਗੁਣ ਆ ਪਈ ਆ।
ਲੈ ਹਰਗੁਣ ਨੂੰ ਕਿੱਦਾਂ ਭੁੱਲ ਜੂਗੇ, ਹਰਗੁਣ ਚੱਕਣੀ ਆ।
ਲੈ ਮੈਂ ਲਗਾਉਂਦੀ ਹਾਂ ਹਰ ਗੁਣ ਚੱਕ।
ਹਾਂ, ਮੈਂ ਤਾਂ ਚੱਕਣੀ ਹੋਣੀ ਦੀਦੀ ਰੋਗੀ, ਤੂੰ ਚੱਕ ਲੈ, ਸੁੱਤੀ ਪਈ ਆ ਵਿਚਾਰੀ।
ਤੇ ਲਿਆ ਮੈਂ ਚੱਕਦਾ, ਮੈਂ ਤੂੰ ਚੱਕ ਲੈ ਜੈਸਮੀਨ।
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੱਪੜੇ ਬਾਹਰ ਪਾਉਣੇ, ਮੰਮੀ ਕਹਿੰਦੀ ਜੇਠੀ ਆ ਕੁੜੀ, ਸੌ ਕੁ ਹੋ ਜਾਣਾ ਭਾਈ।
ਕਿਹੜੇ ਕੱਪੜੇ?
ਆ ਦੇ।
ਅੱਛਾ ਕੁੜੀ, ਚੱਲ ਕੋਈ ਨਹੀਂ ਭਾਈ,
ਵੈਸੇ ਤਾਂ ਆਪ ਤਾਂ ਤੇ ਥੋੜੇ ਜਿਹੇ ਸੁੱਕ ਗਏ, ਪਰ ਮੰਮੀ ਕਹਿੰਦੇ ਕਾਹਨੂੰ।
ਚੱਲ ਅੰਦਰ ਆਪਣੇ ਤਾਰ ਹੈਗੀ ਆ, ਅੰਦਰ ਹੀ ਪਾ ਦੋ।
ਐਤਾ
ਨਿਚੋੜੇ ਨਹੀਂ ਜੈਸਮੀਨ ਚੰਗੀ ਤਰ੍ਹਾਂ ਯਾਰ।
ਮੈਂ ਆਪਣੇ ਵੱਲੋਂ ਤਾਂ ਨਿਚੋੜੇ ਆ ਤੇ ਕਿਹੜੇ ਡਰਾਇਰ ਆ ਲੋ ਹੈਗਾ।
ਲੈ ਮੈਂ ਨਿਚੋੜਦਾ। ਲੈ ਹੁਣ ਕੈਮਰਾ ਫੜ, ਮੈਂ ਦਿਖਾਵਾਂ ਕੱਢ ਕੇ।
ਬਸ ਕਰੋ।
ਤੇ ਐ ਵੀ ਮਿੱਤਰਾ ਲਾ ਦੇ ਜਾਂਦਾ ਤੇ ਚੱਲਦੇ ਆ ਫਿਰ ਥੱਲੇ ਹੌਲੀ ਹੌਲੀ। ਹਾਂ ਲਓ ਜੀ, ਲੌਕ ਲੱਗ ਗਿਆ। ਆਹ ਫਾਇਦਾ ਹੈ ਆਪਣਾ ਰੂਮ ਲੈ ਕੇ। ਬੰਗਲਾ ਸਾਹਿਬ ਗੁਰਦੁਆਰੇ 'ਚ ਸਾਨੂੰ ਆਟੋ ਵਾਲਾ ਕਹਿੰਦਾ ਭਾਈ ਰੂਮ ਮੈਨੂੰ, ਕਹਿੰਦਾ ਮੇਰੇ ਆਟੋ 'ਚ ਰੱਖ ਦਿਓ ਸਮਾਨ, ਤੁਹਾਨੂੰ ਸਾਰੀ ਦਿੱਲੀ ਘੁਮਾਊਂਗਾ। ਉਹ ਮੈਂ ਕਿਹਾ ਬੱਲੇ ਤੇਰੇ, ਅਸੀਂ ਭਰਾਵਾ ਘੁੰਮਣ ਲੱਗ ਜੀਏ, ਤੈਂ ਸਮਾਨ ਲੈ ਕੇ ਪਤਾ ਨਹੀਂ ਕਿੱਧਰ ਉੱਡ ਜਾਣਾ। ਹੋਰ ਕਿਆ।
ਕਿੱਥੇ ਚੱਲ ਜੂਗਾ ਸਮਾਨ ਲੈ ਕੇ।
ਤੇ
ਨੀ ਨਾ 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 ਹੁੰਦਾ ਹਰ ਮਗੀ ਲੋਂਦਾ।
ਚੱਲਦੇ ਆ ਜੀ ਫਿਰ ਹੁਣ ਥੱਲੇ, ਛਕਦੇ ਆ ਪਹਿਲਾਂ ਪ੍ਰਸ਼ਾਦਾ ਜਾ ਕੇ।
ਹਾਂ, ਨਹੀਂ ਆਪਾਂ ਏਦਾਂ
ਹਾਂ
ਇੱਥੇ
ਕਰਦੇ ਆ, ਹੁਣ
ਹੂੰ
ਜੇ ਵਿੱਚ ਪਾ ਲਾ ਵਿੱਚ।
ਟੈਕਸੀ ਫੜਦੇ ਆ, ਚੱਲਦੇ ਆ ਗੁਰਦੁਆਰਾ ਸਾਹਿਬ 'ਚ ਜਾਣਾ ਹੈ, ਸਾਰੇ ਗੁਰਦੁਆਰਾ ਸਾਹਿਬ 'ਚ
ਚਾਬੀ
ਚੱਲ
ਲੰਗਰ ਹੈਗੇ, ਉੱਥੇ ਛਕ ਲਾਂਗੇ।
ਠੀਕ, ਪਹਿਲਾਂ ਟੈਕਸੀ ਫੜਨੀ ਹੁਣ।
ਹਾਂ।
ਜੂਜੂ ਨੂੰ ਉਹਦੇ ਵਿੱਚ ਪਾ ਦੇ।
ਠੀਕ ਆ, ਕੋਈ ਨਾ ਇੱਧਰ ਪਾਲਣ ਦਾ ਪਾ
ਇਹ ਸਾਈਡ 'ਤੇ ਪਾ ਪੁੱਤ ਚਾਬੀ ਨੂੰ, ਪਿੱਛੇ ਨਹੀਂ ਸਾਰਾ ਕੁਝ ਪਾਈਦਾ ਹੁੰਦਾ।
ਪੁੱਤ। ਜਦ
ਆ ਸਾਈਡ ਬਾਏ ਸਾਈਡ ਬਾਏ ਸਾਹਮਣੇ ਪਈ ਆ।
ਇਹਦੇ ਵਿੱਚ ਪਾ ਦੇ ਤੂੰ ਬਾਹਰ ਜੇਬਾਂ।
ਫੋਨ ਫੋਨ ਕੱਢਣ ਲੱਗਿਆ ਨਾ ਪੁੱਤ ਸਿੱਟ ਲਈ, ਹੋਰ ਕੁਛ ਨਹੀਂ ਆ। ਚੱਲ ਮੇਰੇ ਵਾਲੇ 'ਚ ਪਾ ਦੇ, ਲੈ ਇੱਧਰ ਪਾ ਦੇ।
ਇੱਥੇ ਪਾਣਾ ਜੇਬ ਚ।
ਨਹੀਂ ਨਹੀਂ ਜੇਬ 'ਚ ਨਹੀਂ, ਇਹਦੇ 'ਚ ਪਾ, ਹੈਂਡਬੈਗ 'ਚ। ਹਾਂ ਇੱਥੇ ਪਾ ਦੇ ਧਿਆਨ ਨਾਲ।
ਚਲੋ।
ਚਲ ਬਸ। ਤੇ ਮੰਮੀ ਆ ਫੜ ਲਿਓ ਮਾੜਾ ਜਿਹਾ ਪਰਸ। ਚੱਲ ਕਰਨ ਨੇ ਫੜ ਲਿਆ। ਤੇ ਚੱਲਦੇ ਆ ਜੀ ਫਿਰ ਹੁਣ, ਕਰਾਉਂਦੇ ਤੁਹਾਨੂੰ ਦਰਸ਼ਨ।
ਇੱਥੇ ਹੈ ਕਿਆ?
ਬਾਈ ਜੀ ਸੰਗਤ ਦੇਖ ਲਓ, ਟਰੱਕਾਂ 'ਚ ਦੋ ਦੋ ਮੰਜ਼ਲੀ ਟਰੱਕ ਹਨਾ, ਉੱਪਰ ਵੀ ਛੱਤ ਪਾ ਕੇ ਆਈ ਹੋਈ ਆ ਦਰਸ਼ਨ ਕਰਨ ਸੰਗਤ।
ਨਿੱਪਲ ਵਿੱਚ
ਤੇ ਨਿੱਪਲ ਇਹਦੇ ਵਿੱਚ ਆ ਮੰਮੀ, ਇਹਦੇ ਵਿੱਚ ਆ ਬੈਗ 'ਚ ਦੇ ਦੇ। ਤੇ ਚੱਲਦੇ ਆ ਜੀ ਫਿਰ ਹੁਣ ਅੱਗੇ।
ਮੀ ਮੇਰੇ।
ਚੂਹਾ ਜੀ। ਹਾਂਜੀ,
ਗੁਰਦੁਆਰਾ ਸਾਹਿਬ ਬਾਈ ਬਹੁਤ ਸੋਹਣਾ, ਤੇ ਕਮਰੇ ਤੁਸੀਂ ਦੇਖ ਸਕਦੇ ਆ ਕਿੰਨੇ ਜ਼ਿਆਦਾ ਏ, ਪਰ ਸਾਰੇ ਬੁੱਕ ਆ। ਇੰਨੀ ਸੰਗਤ ਆਈ ਹੋਈ ਆ, ਕਮਰੇ ਸਾਰੇ ਹੀ ਬੁੱਕ ਆ ਏ ਟੂ ਜ਼ੈਡ। ਇੱਧਰ ਭਾਈ ਬਾਬਾ ਦੀਪ ਸਿੰਘ ਜੀ,
ਸੋਹਣਾ ਹੈ ਮੰਮੀ ਦੇਖੋ।
ਮਹਾਰਾਜਾ ਰਣਜੀਤ ਸਿੰਘ ਜੀ, ਸ਼ੇਰੇ ਪੰਜਾਬ। ਲਓ ਜੀ, ਆਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਜੀ। ਲੰਗਰ ਹਾਲ ਵੀ ਇੰਨਾ ਜ਼ਿਆਦਾ, ਉਰੇ ਵੀ ਸਾਰੇ ਕਮਰੇ ਹੀ ਕਮਰੇ ਆ ਅੰਦਰ, ਤੇ ਉਹ ਵੀ ਕਮਰੇ ਸਾਰੇ ਭਾਈ ਤਕਰੀਬਨ ਬੁੱਕ ਆ ਜੀ। ਸਾਡੇ ਵਾਲੇ ਕਮਰੇ ਦਾ ਨੰਬਰ ਹੈਗਾ ਛੇ ਸੌ ਤਰਤਾਲੀ। ਦੇਖ ਲਓ ਤੁਸੀਂ ਕਿੰਨੇ ਕਮਰੇ ਹੋਊਗੇ ਉਰੇ, ਘੱਟੋ ਘੱਟ ਹਜ਼ਾਰਾਂ 'ਚ ਕਮਰੇ ਹੋਣੇ। ਜਲ ਦੀ ਸੇਵਾ ਚੱਲ ਰਹੀ ਆ ਜੀ, ਜਲ ਛਕੋ ਭਾਈ ਜੀ ਨੇ ਛਕਣਾ, ਬੋਤਲ ਭਰਾਉਣੀ ਬੋਤਲ ਭਰਾ ਲਓ। ਲਓ ਜੀ ਭਾਈ, ਅਮਰੂਦ ਖਰੀਦ ਹੋ ਰਹੇ ਆ, ਤੇ ਗੱਡੀ ਆਪਾਂ ਨੇ ਕਰ ਲਈ ਜੀ। ਲੋਕਲ ਗੁਰਦੁਆਰਾ ਸਾਹਿਬ ਘੁਮਾਉਣਗੇ ਵੀਰ ਹੋਣੀ, ਤੇ ਇਨੋਵਾ ਕਰ ਲਈ ਆਪਾਂ, ਲੱਗਿਆ ਵੀਰ ਕੱਢਣ। ਤੇ ਸੱਤ ਗੁਰਦੁਆਰਾ ਸਾਹਿਬ ਆ ਜੈਸਮੀਨ, ਹਨਾ? ਠੀਕ ਹੈ, ਤੇ ਚੱਲਦੇ ਆ ਜੀ ਫਿਰ, ਤੁਹਾਨੂੰ ਵੀ ਦਿਖਾਉਂਦੇ ਆ ਗੁਰਦੁਆਰਾ ਸਾਹਿਬ, ਘੁਮਾਉਂਦੇ ਆ ਭਾਈ, ਦਰਸ਼ਨ ਤੁਹਾਨੂੰ ਵੀ ਕਰਾਉਂਦੇ ਆ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਬੈਠੋ ਫਿਰ ਭਾਈ, ਆ ਜਾਓ ਵੀਰ, ਕੱਢ ਲਓ ਬਾਹਰ ਨੂੰ। ਲਓ।
ਗੱਡੀ ਆਪਣੀ ਚਲੀ ਗਈ, ਆਪਣੇ ਕੋਲ ਗੱਡੀਆਂ ਹੋਰ ਵੀ ਨੇ।
ਅੱਛਾ ਜੀ,
ਤੁਸੀਂ ਮੈਂਬਰ ਹੀ ਚਾਰ ਹੋ ਤਾਂ ਕੋਈ ਫਰਕ ਨਹੀਂ ਪੈਂਦਾ।
ਠੀਕ ਆ, ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਵੇਰੇ ਜਿਹੜਾ ਜਾਣਾ ਇਹ ਦੱਸ ਦੇਣਾ, ਮੈਂ ਆਰਟੀਕਾ ਗੱਡੀ ਦੇ ਦਾਂਗਾ, ਛੋਟੀ ਕਾਰ ਵੀ ਆਪਣੇ ਕੋਲ।
ਠੀਕ ਆ ਜੀ, ਬਸ ਠੀਕ ਆ, ਠੀਕ ਆ, ਬੈਠੋ ਜੀ ਭਾਈ।
ਹਾਂ, ਬੇਫਿਕਰ। ਆਏ।
ਇੱਧਰ ਭਾਈ ਦੁਕਾਨਾਂ ਸਾਰੀਆਂ, ਇਹ ਵੀ ਗੁਰਦੁਆਰਾ ਸਾਹਿਬ ਦੇ ਅੰਡਰ ਹੀ ਆਉਂਦੀਆਂ ਦੁਕਾਨਾਂ।
ਹਲੇ ਹੌਲੀ ਹੌਲੀ ਖੁੱਲੂਗਾ ਬਾਜ਼ਾਰ
ਹਜੇ ਖੁੱਲ ਰਿਹਾ ਬਾਜ਼ਾਰ ਹੌਲੀ ਹੌਲੀ। ਇਹ
ਇਹ ਨਾ, ਫਿਰ ਪਤਾ ਕੀ ਕਰਦੇ, ਸ਼ਾਮ ਨੂੰ ਲੇਟ ਫਿਰ ਬੰਦ ਹੁੰਦਾ ਜੀ।
ਅੱਛਾ, ਸ਼ਾਮ ਨੂੰ ਨੇ।
ਹਾਂਜੀ, ਫਿਰ ਲੇਟ ਬੰਦ ਹੁੰਦਾ ਫਿਰ।
ਠੀਕ ਆ, ਠੀਕ ਆ, ਠੀਕ ਆ।
ਹੂੰ ਇਹ ਆਹ ਕਿਆ ਹੋ ਗਿਆ?
ਤੇ ਸੰਗ ਅਮਰੂਦ ਹੋ ਗਏ, ਮੈਂ ਆਪ ਉਹੀ ਦੇਖਦਾ ਇੰਨਾ ਟਾਈਮ।
ਅਮਰੂਦ ਹੋ ਗਏ, ਕਿਆ ਹੋ ਗਏ? ਮੰਮੀ ਦੇਖਦੇ ਆ ਨਾ ਪਰਖ ਪਰਖ ਕੇ, ਤੁਹਾਨੂੰ ਪਤਾ ਹੀ ਹੈ ਹੁਣ ਫਿਰ।
ਮੰਮੀ ਨੇ ਐਨ ਚੰਗੇ ਚੰਗੇ ਲਿਆਣੇ ਕਢਾ ਕੇ।
ਉਹ ਦੇਖੋ ਤਾਂ ਸਹੀ, ਐਨ ਕੱਢ ਕੱਢ ਕੇ ਦੇਖਦੇ।
ਤੇ
ਮੇਰਾ ਫੋਨ ਤੁਹਾਡੇ ਕੋਲ ਹੈ ਨਾ?
ਹਾਂ, ਮੇਰੇ ਕੋਲੇ ਆ। ਤੇ ਚੱਲਦੇ ਆ ਜੀ, ਮਿਲੋ ਜੀ ਇੱਧਰ ਵੀਰ ਨੂੰ। ਵੀਰ ਆਪਣਾ ਲੋਕਲ ਹੈ ਜੀ ਏਰੀਆ?
ਮੈਂ ਨਾ ਅੰਮ੍ਰਿਤਸਰ ਹੈ।
ਅੱਛਾ, ਅੰਮ੍ਰਿਤਸਰ ਆ, ਬੱਲੇ।
ਅੰਮ੍ਰਿਤਸਰ ਮੈਂ ਆਪੇ ਅਟਾਰੀ ਬਾਰਡਰ ਲੱਗੇ।
ਫੇਰ ਤਾਂ ਯਾਰ ਬਾਈ ਸਾਡੇ ਏਰੀਏ ਦਾ, ਸਾਡਾ ਰੋਪੜ ਏਰੀਆ।
ਹਾਂਜੀ।
ਠੀਕ ਆ, ਠੀਕ ਆ। ਫੇਰ ਇੱਧਰ ਹੀ ਰਹਿੰਦੇ ਤੁਸੀਂ?
ਹਾਂਜੀ, ਇੱਧਰ ਹੀ। ਹੁਣੇ ਵਿੱਚ ਜੇ ਆਪਣੇ ਉਹ ਆਏ ਨਾ ਹਰਮਨ ਹੋਣੀ, ਹਰਮਨ, ਉਹਦੀ ਦਾਦੀ, ਮੰਮੀ, ਉਹਦਾ ਭਰਾ।
ਹਾਂ, ਹਰਮਨ ਕੋਸਰ।
ਹਾਂ ਹਾਂ, ਅੱਛਾ, ਤੁਹਾਡੇ ਨਾਲੇ ਘੁੰਮੇ ਉਹ ਜਿਹੜੇ ਬਲੌਗਰ ਆ।
ਹਾਂ, ਤਾਂ ਮੇਰੇ ਨਾਲ ਹੀ ਗਏ ਨਾ। ਹਾਂਜੀ ਹਾਂਜੀ। ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਮੈਂ ਹੀ ਘੁਮਾਇਆ ਨਾ ਤਿੰਨ ਜਗ੍ਹਾ।
ਠੀਕ ਆ, ਠੀਕ ਆ, ਠੀਕ ਆ। ਤੇ ਲਓ ਜੀ ਬਾਈ, ਬਾਈ ਦਾ ਆਪਣੇ ਏਰੀਏ ਦਾ ਹੀ ਨਿਕਲ ਗਿਆ ਵੀਰ। ਬਾਈ ਘੁਮਾਊਂਗਾ ਹੁਣ ਆਪਾਂ ਨੂੰ ਸਾਰੇ ਗੁਰਦੁਆਰਾ ਸਾਹਿਬ। ਉਹ ਆ ਜਾਓ ਭਾਈ।
ਕਿੱਥੇ ਗਏ ਉਹ?
ਇੱਕ ਤਾਂ ਬੰਦੇ ਸਾਡੇ ਉਲਝੇ ਫਿਰੀ ਜਾਂਦੇ ਆ ਜੀ। ਹੈਂ, ਉਹ ਆਹੀ ਖੋਲ ਦੇਣੀ ਸੀ ਤਾਕੀ।
ਆ ਨਹੀਂ, ਇੱਧਰ ਮੈਂ ਬੈਠੀ ਆ, ਮੈਨੂੰ ਔਖੀ ਹੋਣੀ ਹੱਦੀ ਹੋ ਕੇ।
ਅਸੀਂ ਗੱਡੀ ਉਧਰੋਂ ਮੋੜ ਕੇ ਇੱਧਰ ਨੂੰ ਲਿਆਏ, ਇਹਨਾਂ ਦੇ ਨਾਲ ਆ ਕੇ ਖੜ ਕੇ ਅਮਰੂਦ ਲੈ ਕੇ ਪਿੱਛੇ ਨੂੰ ਚਲ ਗਏ। ਆ ਜਾਓ, ਆ ਜਾਓ, ਇੰਨਾ ਟਾਈਮ
ਇਹ ਅਮਰੂਦ ਹੋ ਗਏ, ਪੰਜ ਛੇ ਅਮਰੂਦ ਲੈ ਕੇ ਆਏ
ਉਹਨੇ ਨੋਟ
ਅਮਰੂਦ
ਆ।
ਨਹੀਂ ਨਹੀਂ, ਅਸੀਂ ਚਰਾਏ ਆ।
ਨਹੀਂ ਨਹੀਂ ਚੀਰ ਕੇ ਲਿਆਏ ਆ ਤਾਂ। ਮੰਮੀ ਟਾਕੀ ਉਧਰ ਆਟੋ ਆ, ਤਾਕੀ ਲਾ ਲਓ ਪਹਿਲਾਂ।
ਪਰੇ ਨੂੰ ਕਰ ਲਾ ਹੋਰ।
ਇਹ ਖਾ ਲੋ ਇਹ।
ਮੰਮੀ ਹੋ ਜਾਓ ਅੰਦਰ ਨੂੰ।
ਇੱਕ ਮਿੰਟ।
ਤੇ
ਚਲੋ ਬੋਲੇ ਸੋ ਨਿਹਾਲ, ਸਤਿ
ਚਲੋ ਜੀ ਵੀਰ,
ਹਾਂ।
ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ ਭਾਈ, ਚੱਲੇ ਹੁਣ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਕਰਨ। ਤੇ ਅਮਰੂਦ ਵੀ ਚਰਾ ਲਿਆਏ, ਲਿਆ ਉਹ ਖਿਲਾ ਤਾਂ ਦਓ ਅਮਰੂਦ।
ਆ ਖੜਾਉਂਦੇ ਆ ਲਾ ਲੈ ਕੰਮ।
ਲੋ।
ਚੱਲਦੇ ਆ ਫਿਰ। ਵਾਹ ਜੀ ਵਾਹ। ਬਈ ਚੱਕੋ ਜੀ,
ਵੀਰ ਨੂੰ ਵੀ ਦੇ ਦੇ ਇੱਧਰ।
ਛਕ ਲਓ ਅਮਰੂਦ।
ਨਾ ਨਾ, ਮੈਂ ਨਹੀਂ, ਦੰਦ ਚ ਪੀੜ ਹੋਣ ਡਿਆ।
ਅੱਛਾ,
ਸਵੇਰ ਦਾ ਅਮਰੂਦ ਛਕਣ ਡਿਆ।
ਚਲੋ ਠੀਕ ਆ। ਦੰਦ ਦਾ ਦਰਦ ਵੀ ਬਾਈ ਬਹੁਤ ਭੈੜਾ, ਜਾੜ ਦਾ ਦਰਦ।
ਹਾਂ, ਨਾ ਦਰਦ ਨਹੀਂ, ਉਹ ਦੰਦ 'ਚ ਹੈ।
ਅੱਛਾ, ਦੰਦ ਦੁਖਦਾ।
ਹਾਂਜੀ।
ਠੀਕ ਆ, ਠੀਕ ਆ।
ਕਹਿੰਦੇ ਹੋਰ ਦੇ ਦੇ।
ਸਵਾਦ ਆਉਂਦਾ।
ਅੱਛਾ, ਆਹ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ।
ਹਾਂ, ਸਿੱਧਾ ਹੀ ਆ। ਹਾਂ,
ਠੀਕ ਆ, ਠੀਕ ਆ।
ਵਾਹਿਗੁਰੂ। ਆ ਜਾਓ ਬੇਟਾ, ਅੰਦਰ ਆ ਜਾਓ, ਇਤਿਹਾਸ ਦੱਸ ਰਹੇ।
ਉਹ ਬੋਲਣਗੇ ਆਪ, ਬੋਲਣਗੇ ਆਪ।
ਉਹ ਸੱਚੇ ਪਾਤਸ਼ਾਹ। ਹਾਂ ਹਾਂ।
ਹੈਗਾ ਮੁੱਕੀ।
ਜਗ੍ਹਾ ਖਜ਼ਾਨੇ ਦੀ ਹੈਗੀ, ਲਾਲਚ ਸੋਚਿਆ ਖਜ਼ਾਨਾ ਕਬਜ਼ਾ ਕਰ ਲਈਏ। ਰਾਤੋਂ ਰਾਤ ਮੁਰਦਾ ਦਫਨ ਕਰਕੇ ਕਬਰਸਤਾਨ ਬਣਾ ਦਿੱਤਾ। ਨਿਜ਼ਾਮ ਸਟੇਟ ਸੀ, ਰਾਜ ਮੁਸਲਮਾਨਾਂ ਦਾ, ਜ਼ੋਰ ਮੁਸਲਮਾਨਾਂ ਦਾ। ਇਸ ਕਰਕੇ ਸੰਗਤ ਜੀ, ਕਾਫੀ ਚਿਰ ਖਜ਼ਾਨੇ ਦੀ ਜਗ੍ਹਾ ਗੁਰਦੁਆਰਾ ਮਾਲ ਟੇਕਰੀ ਮੁਸਲਮਾਨਾਂ ਦੇ ਕਬਜ਼ੇ ਵਿੱਚ।
ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਦੁਆਰਾ ਸੱਚਖੰਡ ਸਾਹਿਬ ਮਹਾਰਾਜ ਦੇ ਗਾਗਰ ਦੀ ਸੇਵਾ ਕਰਦੇ, ਸੰਗਤ ਵਾਸਤੇ ਦਾਤਨ ਦੀ ਸੇਵਾ, ਦਾਤਨਾ ਵਾਸਤੇ ਜੰਗਲ ਵਿੱਚ ਆਏ। ਦੇਖੇ ਜੀ ਗੁਰੂ ਕਾ ਸਥਾਨ ਕਬਜ਼ਾ ਮੁਸਲਮਾਨਾਂ ਦਾ। ਗੁਰੂ ਮਹਾਰਾਜ ਨੇ ਮਿਹਰ ਕਰਤੀ, ਸਿੰਘਾਂ ਨੂੰ ਲੈ ਕੇ ਮੋਰਚਾ ਲਾ ਦਿੱਤਾ। ਕਈ ਸਿੰਘ ਸ਼ਹੀਦ ਹੋਏ। ਤਿੰਨ ਸਾਲ ਲੜਾਈ ਚੱਲੀ, ਕਲਕੱਤਾ ਹਾਈ ਕੋਰਟ ਤੱਕ ਕੇਸ ਗਿਆ, ਤਾਂ ਜਾ ਕੇ ਖਜ਼ਾਨੇ ਦੀ ਜਗ੍ਹਾ ਆਜ਼ਾਦ ਹੋਈ ਖਾਲਸੇ ਦੀ ਜੀ। ਹੁਣ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਝੂਲਦੇ। ਸੰਗਤ ਜੀ, ਇਹ ਸਥਾਨ ਮਹਾਂਪੁਰਸ਼ਾਂ ਦਾ ਤਪ ਸਥਾਨ, ਜਿਨ੍ਹਾਂ ਨੂੰ ਸੇਵਾ ਚੱਲ ਰਹੀ ਹੈ। ਟੋਕਰੀ ਰੱਖੀ ਹੈ ਆਪਣੀ ਨੇਕ ਕਮਾਈ, ਗੁਰੂ ਟੋਕਰੀ ਪਾ ਕੇ ਖਜ਼ਾਨੇ ਵਾਲਾ ਸਿੱਕਾ, ਮਹਾਰਾਜ ਦਾ ਬਰਕਤ ਵਾਲਾ ਸਿੱਕਾ ਘਰ ਲੈ ਜਾਓ, ਝੋਲੀ ਭਰ ਲਓ, ਨਾਲ ਸੇਵਾ ਤੇ ਨਾਲ ਮੇਵਾ। ਵਾਹਿਗੁਰੂ ਜੀ ਕਾ
ਉਹ ਬਹੁਤ
ਹਾਂ, ਤੇ
ਧੰਨਵਾਦ ਹੈ ਭਾਈ, ਆਪ ਜੀ ਦੀ ਸੇਵਾ ਮਹਾਰਾਜ ਦਰ ਤੇ ਲੱਗੀ ਹੈ ਤੇ ਆਪ ਨੂੰ ਬਾਬਾ ਜੀ ਦੀ ਬਰਕਤ ਮਿਲ ਰਹੀ ਹੈ। ਆਪਣੀ ਝੋਲੀ ਭਰ ਲਓ ਗੁਰਸਿੱਖੋ, ਗੁਰੂ ਟੋਕਰੀ 'ਚ ਆਪਣੀ ਸ਼ਰਧਾ ਪਾ ਕੇ ਖਜ਼ਾਨੇ ਲੈ ਲਓ, ਕਰ ਲਓ ਸੇਵਾ। ਝੋਲੀ ਭਰਦੇ ਮਾਲਕ ਖਜ਼ਾਨੇ ਭਰਪੂਰ ਰੱਖੀ।
ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ ਨਾਨਕ ਝੀਰੇ ਵੱਲ ਨੂੰ ਜਾਂਦੇ ਹੋਏ ਇੱਥੇ ਰਹੇ ਸੀਗੇ, ਤਕਸੀਮ ਕੀਤੀ। ਦੱਸਿਆ ਜਾਂਦਾ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ, ਜਦੋਂ ਖਾਲਸੇ ਦੀ ਗਿਣਤੀ ਕਰੋੜਾਂ ਦੇ ਵਿੱਚ ਹੋ ਜਾਊਗੀ ਨਾ, ਫੇਰ ਹੋਣਾ ਹੈ ਇੱਥੇ, ਫੇਰ ਮਾਇਆ ਨਾਲ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ ਮਾਇਆ ਨਾਲ।
ਹੂੰ
ਦੇਖ ਲਓ, ਹਲੇ ਆਉਣਾ ਮਹਾਰਾਜ ਨੇ, ਸਮਝ ਲਓ ਕਰਕੇ ਬਚਨ ਵੀ ਮੈਂ ਆਉਣਾ ਜ਼ਰੂਰ ਆ।
ਹੂੰ ਇੱਧਰ ਜਾਣਾ ਉੱਪਰ
ਮੰਮੀ ਜਾ ਹੋ ਜੂਗਾ ਜੀ,
ਜਾ ਹੋ ਜਾਣਾ।
ਚਲੋ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਉੱਪਰ।
ਇਹ ਗੁਰਦੁਆਰਾ ਇਹ ਭਾਈ ਮਟਕੇ ਲਾਏ ਹੋਏ ਆ,
ਜੀ ਔਖਲੀ
ਮਟਕੇ
ਮਟਕੇ ਲਾਏ ਹੋਏ ਆ ਮੰਮੀ, ਹਨਾ?
ਦੇਖ ਲਓ, ਠੰਡਾ ਰਹਿੰਦਾ ਇਹ ਚ ਪਾਣੀ।
ਤੇ ਨਹੀਂ ਹਾਂ, ਗਰਮੀਆਂ 'ਚ ਤਾਂ ਇਹਦੇ ਵਿੱਚ ਬਹੁਤ ਠੰਡਾ ਰਹਿੰਦਾ ਹੋਣਾ ਪਾਣੀ ਦੋਨੋਂ।
ਆਪਣੇ ਕੋਲ ਇਹ ਜਿਹੇ ਮਟਕੇ ਹੁੰਦੇ ਤੇ ਬੜੇ ਬੜੇ, ਐਡੇ ਐਡੇ, ਹੋ ਇਹਨਾਂ ਦਾ ਮੂੰਹ ਛੋਟਾ ਜਿਹਾ, ਉਹਦੇ ਬਾਅਦ ਕੋਲਾ ਵੀ ਰੱਖ ਹੁੰਦਾ ਟੁੱਟ ਟੱਟ ਕੇ, ਉਹਦੇ ਵਿੱਚ ਆਟਾ ਪਾਇਆ ਬਥੇਰਾ ਸੀ।
ਅੱਛਾ। ਹੂੰ ਹੂੰ ਅੱਛਾ।
ਹੋਰ ਕੀ, ਆਟਾ ਪਾਉਂਦੇ ਤੇ ਪਿਹਾ ਕੇ।
ਹਾਂ, ਨਹੀਂ ਪਾਣੀ ਗਰਮੀਆਂ 'ਚ ਮੰਮੀ ਇਹਦੇ 'ਚ ਬਹੁਤ ਠੰਡਾ ਰਹਿੰਦਾ ਹੋਣਾ। ਇਹ ਦੇਖ ਲਓ, ਇਹਦੇ ਵਿੱਚ ਫਿਕਸ ਕਰਿਆ ਹੋਇਆ ਜੀ ਐਨ। ਕਿਆ ਬਾਤ ਹੈ, ਐਨ ਵਧੀਆ ਬਣਾਈ ਵੀ ਹੈ ਜੀ ਗੱਲਬਾਤ।
ਹੋਰ ਹੋਰ।
ਤੇ ਹੁਣ ਚੱਲੇ ਆ ਜੀ ਅਸੀਂ ਅਗਲੇ ਗੁਰਦੁਆਰਾ ਸਾਹਿਬ। ਪੁੱਛਦੇ ਆ ਡਰਾਈਵਰ ਸਾਹਿਬ ਨੂੰ ਹੁਣ ਕਿਹੜੇ ਗੁਰਦੁਆਰਾ ਸਾਹਿਬ ਲੈ ਕੇ ਜਾਓਗੇ ਸਾਨੂੰ ਅਗਲੇ। ਚੱਲਦੇ ਆ ਜੀ ਫਿਰ। ਪਾ ਲਓ ਚੱਪਲਾਂ, ਮੈਂ ਤਾਂ ਵਿੱਚੇ ਖੋਲਤੇ ਬੂਟ ਵਾਰ-ਵਾਰ ਨਾਲੋਂ।
Very good.
ਹੋਰ ਕਿਆ। ਲਓ ਜੀ, ਗੱਡੀ ਹੋ ਗਈ ਸਾਡੀ ਰੈਡੀ। ਵੀਰ ਹੁਣ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਆਪਾਂ ਜੀ?
ਆਪਾਂ ਜਾਣਾ ਹੁਣ ਮਾਤਾ ਭਾਗ ਕੌਰ ਦੇ ਲੋ,
ਮਾਤਾ
ਭਾਗ ਕੌਰ ਦੇ ਲੋ।
ਭੌਕਲ ਦੀ ਦੋ
ਕਰਨ ਉੱਧਰ ਨੂੰ ਘੁੰਮ ਜਾ।
ਹਾਂ।
ਹੈ। ਠੀਕ ਆ ਜੀ, ਤੇ ਚੱਲਦੇ ਆ ਜੀ ਫਿਰ ਅੱਗੇ ਗੁਰਦੁਆਰਾ ਸਾਹਿਬ, ਫਿਰ ਅਗਲੇ ਗੁਰਦੁਆਰਾ ਸਾਹਿਬ ਦੇ ਕਰਾਉਂਦੇ ਤੁਹਾਨੂੰ ਦਰਸ਼ਨ।
ये जोड़ों के लिए, कमर का दर्द के लिए, घुटनों का दर्द के लिए चौरासी जड़ी बूटियों का तेल है।
ਅੱਛਾ, ਤੇਲ ਆ ਇਹ।
ਇਹ ਹੈ ਕਿਆ ਕਿਆ?
ਇਹ ਭਾਈ।
सारी जड़ी बूटियां दीदी, देसी आका है, कौच बीज है, सालम मिश्री, सालम कट्टा, बेड़े, पहाड़ी इमली, बच लकड़ी, देसी तुम्बे हैं, सुंट है, बड़ी हर है, मलट्ठी है, काव है, रतन जोत है, कुलंजन है, भैंसा ताड़ है, गिलो है। दर्द होगा तो चार पांच बूंद लेके लगा के मालिश करके भी देख सकते हैं। खालसा वाहिगुरु
ਗਲੋ ਦੇਖ ਲਓ ਕਿੰਨੀ ਜਗ੍ਹਾ ਯੂਜ਼ ਹੋ ਰਹੀ ਹੈ। ਗਲੋ ਬਹੁਤ ਫਾਇਦੇ ਵਾਲੀ ਚੀਜ਼ ਹੈ।
ਹੂੰ
ਜੇ ਉਹਨੂੰ ਰੋਜ਼ ਪੀਏ ਨਾ, ਬਹੁਤ ਸਰੀਰ ਦੇ ਰੋਗ ਜਿਹੜੇ ਘੱਟ ਹੋ ਜਾਣੇ।
ਬਿਲਕੁਲ।
जड़ी बूटियों का तेल ले जाइए, मालिश का तेल ले जाइए, दर्दों का जोड़ों का तेल ले जाइए, सलाजीत ले जाइए, दर्दों का तेल सलाजीत।
ਹੂੰ
ਚਲੋ।
ਅੱਛਾ, ਇਹੀ ਪੁਣ ਪੁਣ ਕੇ ਇੱਧਰ ਆਈ ਜਾਂਦਾ।
ये पूरे जड़ी बूटियों को पहले बारीक करके फिर इनको तेल के अंदर में उबलाई करके इसका तेल बनाते हैं। सर में कैसा भी दर्द है, आधे सर में, पूरे सर में दो बूंद लीजिए, मत्थे पे लगाइए, दो मिनट में आपका सर का भी दर्द हल्का, कमर का दर्द हो, घुटनों का दर्द हो, वात गठिया वात, सैटिका वात, कुलंग वात, उसमें भी काम करेगा।
ਅੱਛਾ।
ਹੂੰ
ਮੰਮੀ ਜੀ ਸਾਡੀ ਦੀ ਯਾਰ ਗਰਦਨ ਦੀ ਨਾੜ ਚੜੀ ਹੋਈ ਆ ਉਧਰ ਨੂੰ।
बैठिए ना, लगा के मत्था टेक लो, फिर लगा लो,
ਅੱਛਾ,
ਚਲੋ ਪਹਿਲਾਂ ਮੱਥਾ ਟੇਕ ਆਉਂਦੇ, ਫਿਰ ਲਗਾ।
ਚਲੋ ਪਹਿਲਾਂ ਇਸ਼ਨਾਨ ਮੱਥਾ ਟੇਕ ਲਈਏ, ਫਿਰ ਦੇਖਦੇ ਆ।
टेक लो टेक।
ਲਓ ਜੀ ਭਾਈ, ਗੁਰਦੁਆਰਾ ਸਾਹਿਬ ਆ ਗਏ ਹੁਣ ਅੱਗੇ। ਤੇ ਗੁਰਦੁਆਰਾ ਸਾਹਿਬ ਦੇ ਨਾਮ ਥੋੜੇ ਜਿਹੇ ਉਰੇ ਮਤਲਬ ਔਖੇ ਆ, ਹਨਾ?
ਇਹ ਮਾਤਾ ਭਾਗੋ ਜੀ ਦਾ, ਮਾਤਾ ਭਾਗ ਕੌਰ ਜੀ
ਹਾਂ, ਉਹ ਲਿਖਿਆ ਵਾ ਸਾਹਮਣੇ, ਗੁਰਦੁਆਰਾ ਲੋ ਲੰਗਰ ਮਾਤਾ ਭਾਗ ਕੌਰ ਜੀ।
ਹੈ,
ਵਾਹਿਗੁਰੂ। ਚਲੋ ਚੱਲਦੇ ਆਂ ਜੀ ਅੰਦਰ, ਕਰਦੇ ਆਂ ਦਰਸ਼ਨ ਮਹਾਰਾਜ ਦੇ। ਵਾਹਿਗੁਰੂ ਸੱਚਾ ਪਾਤਸ਼ਾਹ।
ਗੁਰਦੁਆਰਾ ਮਾਤਾ ਭਾਗ ਕੌਰ ਜੀ ਉਹਦੇ।
ਹਾਂ, ਆਹ ਲਿਖਿਆ ਹੋਇਆ ਨਾਮ ਗੁਰਦੁਆਰਾ ਮਾਤਾ ਭਾਗ ਕੌਰ ਜੀ। ਵਾਹਿਗੁਰੂ ਸੱਚੇ ਪਾਤਸ਼ਾਹ
ਜੀ
ਕੀ
ਵਾਹਿਗੁਰੂ ਜੀ ਕੀ ਫਤਿਹ।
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 ਸਾਧ ਸੰਗਤ ਜੀ, ਇਹ ਗੁਰਦੁਆਰਾ ਬਾਬਾ ਸੁਲੱਖਣ ਸਿੰਘ ਸ੍ਰੀ ਅਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਜਿਨ੍ਹਾਂ ਨੇ ਲੋਹ ਲੰਗਰ ਗੁਰਦੁਆਰਾ ਮਾਤਾ ਭਾਗ ਕੌਰ ਦੀ ਯਾਦਗਾਰ 'ਚ ਬਣਾਇਆ ਜੀ। ਲੰਗਰਾਂ ਦੀ ਸੇਵਾ ਵਾਸਤੇ ਗੁਰੂ ਕੀ ਸੰਗਤਾਂ ਗੁਰੂ ਕਾ ਲੰਗਰ ਛਕਣ, ਗੁਰੂ ਘਰ ਦਾ ਆਨੰਦ ਮਾਣਨ, ਸਾਰੀਆਂ ਸੰਗਤਾਂ ਨੇ ਚਾਹ ਪ੍ਰਸ਼ਾਦਾ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਮਾਤਾ ਭਾਗ ਕੌਰ ਮਹਾਨ ਸ਼ਖਸੀਅਤ ਜਿਨ੍ਹਾਂ ਦੀ ਕਿਰਪਾ ਸਦੇ ਹਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁੱਖ ਜਰਨਲ ਫੌਜਾਂ ਦੇ ਮਾਤਾ ਭਾਗ ਕੌਰ ਜੀ। ਚਾਲੀ ਜਰਨੈਲ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆ ਗਏ ਸਨ, ਉਹਨਾਂ ਨੂੰ ਮੋੜ ਕੇ ਲਿਆਉਣ ਵਾਲੀ ਮਾਤਾ ਭਾਗ ਕੌਰ ਸ੍ਰੀ ਮੁਕਤਸਰ ਸਾਹਿਬ ਜੰਗ ਜਾ ਕੇ ਫੌਜਾਂ ਸ਼ਾਮਲ ਕਰਕੇ ਸ਼ਹੀਦ ਕਰਵਾਇਆ, ਸੱਚਖੰਡ ਭਿਜਵਾਇਆ। ਮਾਤਾ ਭਾਗ ਕੌਰ ਜੀ ਉਹਨਾਂ ਜਰਨੈਲਾਂ ਨਾਲ ਜਰਨੈਲ ਬਣ ਕੇ ਲੜੀ। ਸਰੀਰ ਤੇ ਬਹੁਤ ਸਾਰੀ ਚੋਟਾਂ ਆਈਆਂ। ਗੁਰੂ ਸਾਹਿਬ ਨੇ ਆਪ ਮਰਹਮ ਪੱਟੀ ਦਵਾਈ ਸਵਸਥ ਕਰਕੇ ਸੱਚਖੰਡ ਹਜ਼ੂਰ ਸਾਹਿਬ ਨਾਲ ਲੈ ਕੇ ਆਏ। ਸੱਚਖੰਡ ਮੋਗਾ ਸਾਹਿਬ ਸੁਸ਼ੋਭਿਤ ਹੈ। ਸੱਚਖੰਡ ਦੇ ਨਾਲ ਉੱਥੇ ਮਾਤਾ ਦੀ ਰਫਲ ਸਾਢੇ ਬਾਰਾਂ ਫੁੱਟ ਲੰਮੀ, ਪੰਜਾਹ ਕਿਲੋ ਵਜ਼ਨ ਦੀ ਸੁਸ਼ੋਭਾਇਮਾਨ ਹੈ, ਦਰਸ਼ਨ ਕਰੇ ਜਾ ਕੇ। ਇਸ ਤੋਂ ਬਾਅਦ ਗੁਰੂ ਪਿਤਾ ਦੀ ਆਗਿਆ ਅਨੁਸਾਰ ਜਨਵਾੜਾ ਤੋਂ ਬਿਦਰ ਜਾ ਕੇ ਮਾਤਾ ਜੀ ਨੇ ਸਿੱਖ ਧਰਮ ਦਾ ਪ੍ਰਚਾਰ ਕਰਦਿਆਂ ਪਰੋਪਕਮ ਕਰਿਆ। ਇਹ ਮਾਤਾ ਦੀ ਯਾਦਗਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸਾਨੂੰ ਯਾਦ ਹੀ ਕਰਨਾ ਨਹੀਂ ਬਹੁਤ ਹੈ। ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਾਰੀ ਸੰਗਤਾਂ ਲੰਗਰ ਛਕ ਕੇ ਜਾਣਾ। ਲੰਗਰਾਂ ਦੀ ਸੇਵਾ ਆਪ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਆਪ ਆਪਣੇ ਔਰ ਆਪਣੇ ਪਰਿਵਾਰ ਦੀ ਨੇਕ ਕਮਾਈਆਂ ਵਿੱਚੋਂ ਬਣਦੇ ਸਰਦੇ ਹਿੱਸੇ ਪਾ ਕੇ ਗੁਰੂ ਘਰ ਦੀ ਖੁਸ਼ੀਆਂ ਲੈ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮਹਾਰਾਜ ਦੇ ਦਰਸ਼ਨ ਅਸੀਂ ਕਰ ਲਏ।
ਪ੍ਰਸ਼ਾਦਾ ਲਿਆ ਜੀ ਛਕ ਪ੍ਰਸ਼ਾਦਾ।
ਬਹੁਤ ਸਵਾਦ ਪ੍ਰਸ਼ਾਦਾ, ਮੈਂ ਕਹਿੰਦੀ ਜੱਪਾ ਕਿਆ ਮਨ ਨਹੀਂ ਭਰਿਆ।
ਲੰਗਰ ਬਹੁਤ, ਹਾਂ ਮਨ ਨਹੀਂ ਭਰਿਆ, ਸਹੀ ਗੱਲ ਆ। ਲੰਗਰ ਬਾਈ ਇੰਨਾ ਸਵਾਦ, ਗੱਲੇ ਛੱਡ ਦੋ, ਬਹੁਤ ਸਵਾਦ, ਚਾਹ ਵੀ ਬਹੁਤ ਸਵਾਦ ਤੀ।
ਹਾਂ, ਬਹੁਤ ਵਧੀਆ ਸਵਾਦ ਆ ਬਾਈ, ਚਾਹ ਵੀ ਬਹੁਤ ਵਧੀਆ ਤੀ। ਮਿਕਸ ਗੁੜ ਵੀ ਵਿੱਚ ਹੈਗੀ ਹੈ।
ਹਾਂ, ਉਧਰ ਬਾਬਾ ਜੀ ਕਰਨ ਨੂੰ ਸਿੱਖਿਆ ਦੇ ਰਹੇ ਆ ਭਾਈ, ਕੁਛ ਪੁੱਛ ਰਹੇ ਆ।
ਆ ਜੀ
ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਚੱਲਦੇ ਆ ਜੀ ਫਿਰ। ਤੇਲ ਲੈਣਾ ਮੰਮੀ ਦਰਦ ਤੇ ਪਹਿਲਾਂ ਪਹਿਲਾਂ ਮੈਨੂੰ
ਹੈ ਨਹੀਂ, ਨਾੜ ਧਰਵਾ ਦੋ ਮੰਮੀ ਦੀ, ਨਾੜ ਧਰਵਾਓ।
ਰਹਿਣ ਦੇ, ਰਹਿਣ ਦੋ।
ਨਾੜ ਚੜੀ ਵੀ ਆ ਮੰਮੀ,
ਚੜੀ ਵੀ ਤਾਂ ਹੈ, ਛੱਡ ਪਰਾਂ, ਤੇਲ ਲੱਗ ਜਾਣਾ ਕੱਪੜਿਆਂ ਨੂੰ ਫਿਰ।
ਆ ਫਿਰ ਕੱਪੜਿਆਂ ਦੇ ਮੁਸ਼ਕ ਜਾਈ ਜਾਣ।
ਹੋਰ ਕੱਪੜੇ ਖਰਾਬ ਹੋ ਜਾਣੇ।
ਚਲੋ ਫਿਰ ਆ ਜਾਓ।
ਚਲੋ ਫਿਰ ਰਹਿਣ ਦੋ।
ਹੋਰ ਕਿਆ।
ਚਲੋ ਮਾਰੋ ਫਿਰ ਛਾਲਾਂ, ਚੱਲਦੇ ਆ ਜੀ ਫਿਰ ਹੁਣ ਅੱਗੇ। ਹੁਣ ਵੀਰ ਆਪਾਂ ਕਿੱਥੇ ਜਾਣਾ ਜੀ?
ਹੀਰਾ ਘਾਟ,
ਹੀਰਾ ਘਾਟ।
ਹੀਰਾ ਘਾਟ। ਅੱਛਾ।
ਜਿੱਥੇ ਮਹਾਰਾਜ ਨੂੰ ਗਿਫਟ ਕੀਤਾ ਹੈ ਰਾਜੇ ਨੇ ਹੀਰਾ, ਤੇ
ਹਾਂਜੀ,
ਹੂੰ
ਉੱਤੇ ਗੋਦਾਵਰੀ ਸੇ ਹੀਰਾ ਸੁੱਟਤਾ ਹੈ। ਇਹ ਕਹਿੰਦਾ ਕਿ ਬਾਬਾ ਇੰਨਾ ਕੀਮਤੀ ਉਪਹਾਰ ਮੈਂ ਤੁਹਾਨੂੰ ਮਤਲਬ ਭੇਟ ਕੀਤਾ ਤੇ ਨਦੀ ਸੁੱਟਤਾ।
ਅੱਛਾ, ਹਾਂਜੀ,
ਹੂੰ
ਕਹਿੰਦਾ ਜਾ ਕੇ ਚੁੱਕ ਲਓ ਫਿਰ, ਜੋ ਉੱਥੇ ਚੁੱਕਣਗੇ ਤੇ ਉੱਤੇ ਹੀ ਕੀਮਤੀ ਕੀਮਤੀ ਹੀਰੇ।
ਅੱਛਾ ਜੀ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਉਦੋਂ ਹੰਕਾਰ ਉਹਦਾ ਟੁੱਟ ਗਿਆ ਫਿਰ। ਹਾਂਜੀ।
ਤੇ ਹੁਣ ਚੱਲੇ ਆ ਜੀ ਅਸੀਂ ਹੀਰਾ ਘਾਟ ਤੇ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਜਿੱਥੇ ਮਹਾਰਾਜ ਨੇ ਹੰਕਾਰ ਤੋੜਿਆ ਸੀ
ਉਹ ਹੰਕਾਰ ਤੋੜਿਆ ਸੀਗਾ ਭਾਈ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਰਾਜੇ ਦਾ। ਹਾਂ।
ਅਗਲੇ ਬਲੌਗ ਦੇ ਵਿੱਚ ਤੁਹਾਨੂੰ ਗੁਰਦੁਆਰਾ ਹੀਰਾ ਘਾਟ ਦੇ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਦਿਓ ਇਜਾਜ਼ਤ ਹੁਣ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।